ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਲੋਕਾਂ ਦੇ ਲਈ ਸੁਰੱਖਿਆ ਤੇ ਜ਼ਰੂਰਤਾਂ ਨੂੰ ਯਕੀਨੀ ਬਣਾਉਣ ਦੇ ਲਈ ਹਰੇਕ ਜ਼ਿਲ੍ਹਾ ਵਿੱਚ ਆਪਣੇ ਦੋ ਕੈਬਨਿਟ ਮੰਤਰੀਆਂ ਦੀ ਡਿਊਟੀਆਂ ਲਗਾਈਆਂ ਨੇ। ਉੱਥੇ ਉਹ ਜ਼ਿਲ੍ਹੇ ਦੇ ਵਿੱਚ ਜਾਣ ਤੇ ਲੋਕਾਂ ਨੂੰ ਮਿਲਣ ਤੇ ਉੱਥੇ ਸਾਰੀਆਂ ਜ਼ਰੂਰੀ ਚੀਜ਼ਾਂ ਦਾ ਪ੍ਰਬੰਧ ਕਰਨ। ਇਸ ਸੰਬੰਧੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਅਤੇ ਮੰਤਰੀ ਮਹਿੰਦਰ ਭਗਤ ਵੱਲੋਂ ਜਿਹੜਾ ਅੰਮ੍ਰਿਤਸਰ ਪਹੁੰਚੇ, ਉੱਥੇ ਹੀ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ, ਐਸਐਸਪੀ ਦਿਹਾਤੀ ਮਨਿੰਦਰ ਸਿੰਘ ਅਤੇ ਸਾਰੇ ਵਿਭਾਗਾਂ ਦੇ ਅਧਿਕਾਰੀ ਮੌਜੂਦ ਸਨ। ਪ੍ਰੈਸ ਕਾਨਫਰੰਸ ਦੌਰਾਨ ਕੁਲਦੀਪ ਸਿੰਘ ਧਾਲੀਵਾਲ ਦਾ ਕਹਿਣਾ ਹੈ ਕਿ ਉਹਨਾਂ ਦੀ ਸਰਕਾਰ ਵੱਲੋਂ ਸਾਰੀਆਂ ਪਾਬੰਦੀਆਂ ਜਿਹੜੀਆਂ ਲਗਾਈਆਂ ਗਈਆਂ ਨੇ, ਹਰ ਕੋਈ ਦੇਸ਼ ਲਈ ਲੜ ਰਿਹਾ ਹੈ। ਜੇ ਕੋਈ ਕਿਸੇ ਸਟੋਰੀ ਜਾਂ ਦੱਸ ਦਈਏ ਕਿ ਸਟੋਰ ਜਾਂ ਪੈਟਰੋਲ ਪੰਪ ਤੇ ਘੱਟ ਤੇਲ ਭਰਦਾ ਹੈ ਜਾਂ ਜ਼ਿਆਦਾ ਪੈਸੇ ਲੈਂਦਾ ਹੈ, ਤਾਂ ਉਸ ਵਿਰੁੱਧ ਵੀ ਜਿਹੜੀ ਹੈ ਕਾਰਵਾਈ ਕੀਤੀ ਜਾਵੇਗੀ।
ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ। ਅਸੀਂ ਹੁਣੇ ਹੀ ਮੇਰੇ ਨਾਲ ਮੇਰੇ ਕੈਬਨਿਟ ਸਾਥੀ ਭਗਤ ਜੀ, ਡੀਸੀ ਸਾਹਿਬ, ਸੀਪੀ ਸਾਹਿਬ, ਐਸਐਸਪੀ ਸਾਹਿਬ, ਸਾਰੇ ਜ਼ਿਲ੍ਹੇ ਦੇ ਉੱਚ ਅਧਿਕਾਰੀ, ਮੈਡੀਕਲ ਕਾਲਜ ਵਾਲੇ, ਸਿਵਲ ਸਰਜਨ ਸਾਰੇ ਹੀ ਹੁਣੇ ਮੀਟਿੰਗ ਕਰਕੇ ਹਟੇ। ਤੁਹਾਨੂੰ ਸਭ ਨੂੰ ਪਤਾ ਹੈ ਕਿ ਦੋਵਾਂ ਦੇਸ਼ਾਂ ਦੇ ਵਿੱਚ ਜਿਹੜਾ ਭਾਰਤ ਪਾਕਿਸਤਾਨ ਦੇ ਵਿੱਚ ਜੰਗ ਦਾ ਜਿਹੜਾ ਉਹ ਮੰਡਰਾ ਰਿਹਾ, ਔਰ ਅਸੀਂ ਉਹਦੇ ਵਾਸਤੇ ਜਿਹੜਾ, ਕਿਉਂਕਿ ਅਸੀਂ ਬਾਰਡਰ ਦਾ ਜ਼ਿਲ੍ਹਾ, ਬਹੁਤ ਸਾਰਾ ਬਾਰਡਰ ਦਾ ਏਰੀਆ ਜਿਹੜਾ ਸਾਨੂੰ ਅੰਮ੍ਰਿਤਸਰ ਨੂੰ ਪੈਂਦਾ, ਅਸੀਂ ਉਹਦੇ ਲਈ ਅਗਾਊਂ ਸਾਰੇ ਪ੍ਰਬੰਧ ਜਿਹੜੇ ਜਿਹੜੀਆਂ ਜਿਹੜੀਆਂ ਚੀਜ਼ਾਂ ਚਾਹੀਦੀਆਂ ਉਹਦੀ ਸਾਰੀ ਸਮੀਖਿਆ ਕੀਤੀ ਹੈ। ਹਰ ਤਰ੍ਹਾਂ ਦੇ ਪ੍ਰਬੰਧ ਜਿਹੜੇ ਉਹ ਅਸੀਂ ਪੂਰੇ ਕੀਤੇ ਆ। ਸਾਰੇ ਸਾਡੇ ਹਸਪੀਟਲਾਂ ਦੇ ਪ੍ਰਬੰਧ ਅਸੀਂ ਕੀਤੇ ਆ, ਦਵਾਈਆਂ ਦੇ ਪ੍ਰਬੰਧ ਕੀਤੇ ਆ, ਬਲੱਡ ਦੇ ਪ੍ਰਬੰਧ ਕੀਤੇ ਆ। ਔਰ ਅਸੀਂ ਜਿਹੜਾ ਬਾਰਡਰ ਦੇ ਉੱਤੇ ਜਦੋਂ ਸਾਡੇ 'ਚ ਕੁਝ ਲੋਕਾਂ ਨੂੰ ਕੋਈ ਖਾਣ ਪੀਣ ਦੀ ਲੋੜ ਪਈ ਤੇ ਉਹਦਾ ਸਾਰਾ ਪ੍ਰਬੰਧ ਕੀਤਾ, ਉਹਨਾਂ ਦੀ ਪਿੱਛੇ ਰਿਹਾਇਸ਼ ਜੇ ਕਰਨੀ ਪਈ ਤੇ ਉਹਦਾ ਵੀ ਪ੍ਰਬੰਧ ਕੀਤਾ। ਔਰ ਅਸੀਂ ਸਖਤੀ ਦੇ ਨਾਲ ਜਿਹੜਾ ਵੀ ਬੰਦਾ ਇਸ ਵੇਲੇ ਔਖੇ ਟਾਈਮ ਦੇ ਉੱਤੇ, ਕਿਉਂਕਿ ਅਸੀਂ ਸਾਰੇ ਲੋਕ ਆਪਣੇ ਦੇਸ਼ ਦੀ ਲੜਾਈ ਲੜ ਰਹੇ, ਅਸਾਂ ਸਾਰਿਆਂ ਨੇ ਆਪਣੀ ਫੌਜ ਦੇ ਨਾਲ ਮੋਢੇ ਦਾ ਮੋਢਾ ਜੋੜਨਾ। ਇਸ ਮੌਕੇ ਦੇ ਉੱਤੇ ਜਿਹੜਾ ਵੀ ਬੰਦਾ ਮੰਨ ਲਓ ਕੋਈ ਗਰੋਸਰੀ ਲੈਣ ਆਇਆ ਕਿ ਗਰੋਸਰੀ ਵਾਲੇ ਸਟੋਰ ਵਾਲੇ ਨੇ ਕੋਈ ਚੀਜ਼ ਮਹਿੰਗੀ ਵੇਚੀ ਤੇ ਸਰ ਉਹਦੇ ਖਿਲਾਫ ਕਾਰਵਾਈ ਕਰਾਂਗੇ, ਉਹਦੇ ਖਿਲਾਫ ਸਖਤ ਕਾਰਵਾਈ ਕਰਦਿਆਂ ਉਹਦਾ ਸਟੋਰ ਵੀ ਜਿਹੜਾ ਸੀਲ ਕਰਾਂਗੇ। ਔਰ ਜੋ ਇੱਕ ਬੰਦਾ ਪੈਟਰੋਲ ਪੰਪ ਤੇ ਤੇਲ ਪਾਉਣ ਆਇਆ ਤੇ ਜੇ ਕਿਸੇ ਪੰਪ ਵਾਲੇ ਸੱਜਣ ਨੇ ਜਿਹੜਾ ਪੈਟਰੋਲ ਜਾਂ ਡੀਜ਼ਲ ਨੱਬੇ ਰੁਪਈਏ ਆ ਜਾਂ ਸੌ ਰੁਪਈਏ ਆ ਉਹਦੇ ਤੋਂ ਵੱਧ ਵੇਚਿਆ ਉਹਦਾ ਫਾਇਦਾ ਉਠਾਇਆ ਤਾਂ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ। ਕਿਸੇ ਬੰਦੇ ਦੇ ਕੋਈ ਗੈਸ ਸਟੇਸ਼ਨ ਜਿਹੜੇ ਆ, ਜਿਹੜੀ ਗੈਸ ਏਜੰਸੀਆਂ ਜੇ ਉਹਨਾਂ ਨੇ ਕੁਛ ਏਦਾਂ ਦੀ ਗੜਬੜ ਕੀਤੀ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਾਂਗੇ। ਔਰ ਅਸੀਂ ਫੈਸਲਾ ਕੀਤਾ ਸਾਰੇ ਹੀ ਅੰਮ੍ਰਿਤਸਰ ਜ਼ਿਲ੍ਹੇ ਦੇ, ਸ਼ਹਿਰ ਦੇ, ਬਾਹਰ ਦੇ ਜਿੰਨੇ ਪ੍ਰਾਈਵੇਟ ਹਸਪਤਾਲ ਹੈ, ਉਹਨਾਂ ਨੂੰ ਕਿਹਾ ਕਿ ਐ ਸੌਖੇ ਟਾਈਮ ਦੇ ਉੱਤੇ ਤੁਸੀਂ ਸਾਰਿਆਂ ਨੇ ਦੇਸ਼ ਦਾ ਸਾਥ ਦੇਣਾ। ਕੋਈ ਏਦਾਂ ਦੀ ਕੋਈ ਬੰਦਾ ਜ਼ਖਮੀ ਹੋ ਜਾਂਦਾ, ਕੋਈ ਏਦਾਂ ਦੀ ਵਾਰਦਾਤ ਹੋ ਜਾਂਦੀ ਹੈ ਤੇ ਜਿਹੜੇ ਵੀ ਹਸਪਤਾਲ 'ਚ ਜਾਵੇ ਬੰਦਾ, ਉਹਦਾ ਦਰਵਾਜ਼ਾ ਖੁੱਲ੍ਹਾ ਹੋਣਾ ਚਾਹੀਦਾ, ਕੋਈ ਵੀ ਬੰਦਾ ਦਰਵਾਜ਼ਾ ਬੰਦ ਨਾ ਕਰੇ। ਅਸੀਂ ਹਰ ਮਰੀਜ਼ ਦਾ ਇਲਾਜ ਕਰਾਵਾਂਗੇ, ਸਰਕਾਰੀ ਸਰਕਾਰੀ ਤੌਰ ਤੇ ਸਰਕਾਰ ਵੱਲੋਂ ਜਿਹੜਾ ਇਲਾਜ ਕਰਾਵਾਂਗੇ। ਅਸੀਂ ਹਰ ਚੀਜ਼ ਦਾ ਵੈਸੇ ਹੀ ਪ੍ਰਬੰਧ ਕਰ ਲਿਆ, ਦਵਾਈਆਂ, ਬਲੱਡ, ਗਲੂਕੋਜ਼, ਹਰ ਚੀਜ਼ ਦਾ। ਸਾਡੇ ਕੋਲ ਤਿੰਨ ਸੌ ਤੋਂ ਲੈ ਕੇ ਛੇ ਸੌ ਬੈੱਡ ਜਿਹੜਾ ਉਹ ਅਸੀਂ ਤਿਆਰ ਕਰਕੇ ਰੱਖਿਆ ਗੁਰੂ ਨਾਨਕ ਹਸਪਤਾਲ ਦੇ ਵਿੱਚ ਕਿ ਜੇ ਸਾਨੂੰ ਲੋੜ ਪੈ ਗਈ ਤੇ ਅਸੀਂ ਤੁਰੰਤ ਜਿਹੜਾ ਇੱਥੇ ਲਿਆ ਕੇ ਆਪਣੇ ਮਰੀਜ਼ਾਂ ਨੂੰ ਜਿਹੜਾ ਉਹ ਦਾਖਲ ਕਰਾਂਗੇ। ਇਸ ਕਰਕੇ ਅਸੀਂ ਹਰ ਤਰ੍ਹਾਂ ਦੀ ਸਥਿਤੀ ਦੇ ਨਾਲ ਨਿਪਟਣ ਲਈ ਤਿਆਰ ਹੈ। ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੀ ਡਿਊਟੀ ਲਾਈ ਹੈ, ਉਹ ਡਿਊਟੀ ਪੂਰੀ ਨਿਭਾਵਾਂਗੇ। ਮਾਨ ਸਾਹਿਬ।
ਇਹ ਕਹਿਣ ਦੇ ਬਾਵਜੂਦ ਵੀ ਉਹਨਾਂ ਨੂੰ ਬਿਲਕੁਲ ਅਸਰ ਨਹੀਂ ਹੈਗਾ, ਰੇਟ ਵੱਧ ਹੋ ਰਿਹਾ। ਆਲੂ ਪਿਆਜ਼ ਤੀਹ ਤੋਂ ਚਾਲੀ ਪੰਜਾਹ ਰੁਪਏ ਵਿਕਿਆ ਦੀ ਗੱਲ।
ਨਹੀਂ ਨਹੀਂ, ਅਸੀਂ ਦੇਖੋ ਹੁਣ ਅਫਸਰ ਸੱਦੇ ਸਾਰੇ, ਉਹਨਾਂ ਨੂੰ ਡਿਊਟੀ ਲਾ ਦੀ ਹੈ ਕਿ ਸਬਜ਼ੀ ਮੰਡੀ ਵੀ ਚੈੱਕ ਕਰੋ, ਕੋਈ ਬੰਦਾ ਜਿਹੜਾ ਆਲੂ ਜਾਂ ਗੰਢੇ ਵੱਧ ਰੇਟ ਤੇ ਵੇਚਦਾ, ਜਾਂ ਕੋਈ ਬੰਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਕੋਈ ਆਟਾ ਵੱਧ ਵੇਚਦਾ, ਉਹ ਚੱਕੀ ਵਾਲਿਆਂ ਨਾਲ ਆਪਾਂ ਜੇ ਲੋੜ ਪਊ ਮੀਟਿੰਗ ਵੀ ਕਰ ਲਾਂਗੇ। ਤੁਹਾਨੂੰ ਦੱਸਤਾ ਕਿ ਜਿਹਦਾ ਜਿਹਦੀ ਸਾਡੇ ਕੋਲ ਸ਼ਿਕਾਇਤ ਆ ਗਈ, ਉਹਦੇ ਖਿਲਾਫ ਕਾਰਵਾਈ ਕਰਾਂਗੇ। ਜਿਹੜਾ ਚੱਕੀ ਵਾਲਾ ਆਟਾ ਮਹਿੰਗਾ ਵੇਚੂਗਾ ਸਰ, ਚੱਕੀ ਸੀਲ ਕਰ ਦਿਆਂਗੇ, ਸਿੱਧੀ ਗੱਲ।
ਠੀਕ ਹੈ।
ਹਾਂ।
ਪਿੱਛੇ ਕਰੋ ਮੁਝੇ ਫੋਨ।
ਯਾਰ ਛੱਡਣਾ ਚਾਹੀਦਾ।
ਹਾਂਜੀ ਬਾਬੂ ਯਾਰ ਉਧਰੋਂ ਫੋਨ ਜੀ ਭਗਤ ਜੀ।
ਯਾਰ ਪਿੱਛੇ ਕਰ ਲੈ ਕੈਮਰਾ। ਜੀ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਪੰਜਾਬ ਦੇ ਹਾਲਾਤ ਦੇਖਦੇ ਹੋਏ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਜੋ ਲੜਾਈ ਦਾ ਇੱਕ ਡਰ ਬਣਿਆ ਹੈ, ਚਾਂਸਸ ਬਣੇ ਹਨ, ਪੰਜਾਬ ਨੂੰ ਸਾਰੇ ਪਾਸੋਂ ਸੁਰੱਖਿਅਤ ਰੱਖਣ ਵਾਸਤੇ ਪੰਜਾਬ ਦੇ ਕਿਸੇ ਵੀ ਆਦਮੀ ਨੂੰ, ਕਿਸੇ ਵੀ ਨਾਗਰਿਕ ਨੂੰ ਕੋਈ ਸਮੱਸਿਆ ਨਾ ਆਏ, ਸਾਰੇ ਬਾਰਡਰ ਏਰੀਆ ਦੇ ਵਿੱਚ ਹੈ ਸਾਨੂੰ ਅਲੱਗ-ਅਲੱਗ ਮਿਨਿਸਟਰ ਸਾਹਿਬਾਨ ਨੂੰ ਡਿਊਟੀ ਲਗਾਈ ਹੈ। ਔਰ ਸਾਡੇ ਇਸ ਅੰਮ੍ਰਿਤਸਰ ਵਾਸਤੇ ਮੇਰੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਮਿਨਿਸਟਰ ਸ਼੍ਰੀਮਾਨ ਧਾਲੀਵਾਲ ਜੀ, ਉਹਦੇ ਨਾਲ ਮੇਰੀ ਡਿਊਟੀ ਲੱਗੀ ਹੈ। ਔਰ ਅਸੀਂ ਇਸ ਕਿੱਥੇ ਆਏ ਹਾਂ ਦੇਖਣ ਵਾਸਤੇ ਕਿ ਇੱਥੇ ਸਰਕਾਰ ਵੱਲੋਂ ਕੀ ਕੀ ਜੋ ਇੰਤਜ਼ਾਮ ਕੀਤੇ ਗਏ ਨੇ, ਉਹਨਾਂ 'ਚ ਕਿਤੇ ਕੋਈ ਕਮੀ ਨਾ ਰਹਿ ਜਾਵੇ, ਅਸੀਂ ਰਿਵਿਊ ਕਰਨ ਵਾਸਤੇ ਆਏ ਹਾਂ। ਔਰ ਬੜਾ ਅੱਛਾ ਲੱਗਿਆ ਕਿ ਡੀਸੀ ਸਾਹਿਬ, ਉਹਦੇ ਨਾਲ ਸਾਡੇ ਸੀਪੀ ਸਾਹਿਬ ਔਰ ਐਸਐਸਪੀ ਰੂਰਲ, ਸਾਰਿਆਂ ਨੇ ਜੋ ਸਾਨੂੰ ਦੱਸਿਆ ਹੈ ਕਿ ਜੋ ਇਹਦੇ ਇੰਤਜ਼ਾਮ ਕੀਤੇ ਨੇ, ਖਾਸ ਕਰਕੇ ਜੋ ਮੈਡੀਕਲ ਪ੍ਰਿੰਸੀਪਲ ਜੋ ਸਾਡੇ ਇੱਥੇ ਕਾਲਜ ਦੇ ਨੇ, ਉਹਨਾਂ ਨੇ ਵੀ ਦੱਸਿਆ ਹੈ, so we are quite satisfied. ਉਹਦੇ ਬਾਵਜੂਦ ਇਹ ਜਿਵੇਂ ਜਿਵੇਂ ਹਾਲਾਤ ਬਦਲਣਗੇ, ਤਿਵੇਂ ਤਿਵੇਂ ਅਸੀਂ ਇਹਦਾ ਰਿਵਿਊ ਕਰਦੇ ਰਵਾਂਗੇ ਤਾਂ ਕਿ ਕੋਈ ਵੀ ਸਮੱਸਿਆ, ਜਿਵੇਂ ਤੁਸੀਂ ਕਿਹਾ, ਸਵਾਲ ਕੀਤਾ ਹੈਗਾ ਕਿ ਜੋ ਪਿੰਡਾਂ ਦੇ ਲੋਕੀ ਇੱਥੇ ਅਗਰ ਸ਼ਹਿਰ ਚ ਆਉਂਦੇ ਨੇ, ਬਾਰਡਰ ਤੋਂ ਪਿੱਛੇ ਆਉਂਦੇ, ਉਹਨਾਂ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਜਿਹੜਾ ਵੀ ਇਹਦਾ ਉੱਥੋਂ ਬਾਰਡਰ ਤੋਂ ਆਏਗਾ, ਉਹਦਾ ਰਹਿਣ ਵਾਸਤੇ ਵੀ ਇੰਤਜ਼ਾਮ ਕੀਤਾ ਹੈ, ਉਹਦੇ ਰਾਸ਼ਨ ਵਾਸਤੇ ਵੀ। ਸੋ ਜੋ ਲੜਾਈ 'ਚ ਲੋੜ ਪੈਂਦੀ, ਕਿਸੇ ਆਦਮੀ ਨੂੰ ਜ਼ਖਮੀ ਹੋਣ ਦੇ ਬਾਅਦ ਮੈਡੀਕਲ ਦੀ ਲੋੜ ਪੈਂਦੀ ਹੈ, ਜਾਂ ਜਿਹੜੇ ਲੋਕੀ ਉੱਥੋਂ ਉਜੜ ਕੇ ਆਉਂਦੇ ਨੇ ਜਾਂ ਪਿੱਛੇ ਆਉਂਦੇ ਨੇ, ਉਹਨਾਂ ਵਾਸਤੇ ਜੋ ਹੈ ਖਾਣ ਪੀਣ ਦਾ ਔਰ ਰਹਿਣ ਦਾ ਇੰਤਜ਼ਾਮ ਹੋਣਾ ਚਾਹੀਦਾ ਹੈ। ਉਹ ਧਾਲੀਵਾਲ ਸਾਹਿਬ ਔਰ ਅਸੀਂ ਦੋਨਾਂ ਨੇ ਰਿਵਿਊ ਕੀਤਾ ਹੈ ਔਰ ਅਸੀਂ ਨੂੰ ਬੜੀ ਤਸੱਲੀ ਹੋਈ ਹੈ, ਪਰ ਇਹਦੇ ਬਾਵਜੂਦ ਵੀ ਅਸੀਂ ਲਗਾਤਾਰ ਰੱਖਾਂਗੇ। ਔਰ ਅਸੀਂ ਇਹ ਵੀ ਤਾਕੀਦ ਕੀਤੀ ਹੈ ਕਿ ਇਸ ਹਾਲਾਤਾਂ ਦੇ ਵਿੱਚ ਸਾਨੂੰ ਦੇਸ਼ ਨਾਲ ਖੜ੍ਹੇ ਹੋਣ ਦੀ ਲੋੜ ਹੈਗੀ ਹੈ। ਜਿਹੜਾ ਵੀ ਆਦਮੀ ਇਸ ਸਮੇਂ ਦਾ ਨਜਾਇਜ਼ ਫਾਇਦਾ ਉੱਠੇ ਚੁਕਾਏਗਾ ਚੁੱਕੇਗਾ, ਅਸੀਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕਰਾਂਗੇ ਔਰ ਜੋ ਵੱਧ ਤੋਂ ਵੱਧ ਉਹਦਾ ਹੈਗਾ ਉਹਨੂੰ ਸਜ਼ਾ ਵੀ ਦਿੱਤੀ ਜਾਏਗੀ, ਤਾਂ ਕਿ ਕੋਈ ਵੀ ਆਦਮੀ ਜਿਹੜਾ ਹੈਗਾ, ਜਿਵੇਂ ਰਾਸ਼ਨ ਤੁਸੀਂ ਦੱਸਿਆ ਹੈ, ਕੋਈ ਗੈਸ ਮਹਿੰਗੀ ਵੇਚਦਾ ਹੈ ਜਾਂ ਕੋਈ ਰਾਸ਼ਨ ਮਹਿੰਗਾ ਵੇਚਦਾ ਹੈ, ਅਸੀਂ ਕਿਸੇ ਨੂੰ ਵੀ ਗਲਤ ਕੰਮ ਕਰਨ ਨਹੀਂ।